ਸਤਿ ਸ਼੍ਰੀ ਅਕਾਲ ਜੀ ਸਾਰੇ ਦੇਸ਼ ਵਾਸੀਆਂ ਨੂੰ, ਦੇਸ਼ ਵਿਦੇਸ਼ ਬੈਠੇ ਸਾਰੇ ਪੰਜਾਬੀਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਲੋਹੜੀ ਸਾਡੇ ਲਈ ਖੁਸ਼ੀਆਂ ਲੈ ਕੇ ਆਉਂਦੀ ਹੈ, ਖੇੜੇ ਲੈ ਕੇ ਆਉਂਦੀ ਹੈ। ਔਰ ਇਸ ਦਿਨ ਅਸੀਂ ਲੋਹੜੀ ਦੇ ਉੱਪਰ ਖੜ੍ਹ ਕੇ ਇੱਕ ਮੰਤਰ ਪੜ੍ਹਦੇ ਹਾਂ, ਈਸ਼ਵਰ ਆ ਦਲਿੱਦਰ ਜਾ, ਕਿ ਜਿਹੜੀ ਦਲਿੱਦਰਤਾ ਹੈ ਉਹ ਦੂਰ ਹੋਵੇ ਮਕਰ ਸੰਕ੍ਰਾਂਤੀ ਤੇ, ਔਰ ਈਸ਼ਵਰ ਦਾ ਜਿਹੜਾ ਸਾਡੇ ਪਰਿਵਾਰ ਦੇ ਵਿੱਚ ਉਹ ਪ੍ਰਵਾਸ ਹੋਵੇ। ਔਰ ਉਹਦੇ ਨਾਲ ਹੀ ਇੱਕ ਪੰਜਾਬੀ ਲੋਕ ਗਾਥਾ ਜੁੜੀ ਹੋਈ ਹੈ। ਜਦੋਂ ਅਸੀਂ ਲੋਹੜੀ ਮੰਗਣ ਜਾਂਦੇ ਹਾਂ ਇਕੱਠੇ, ਤਾਂ ਉਦੋਂ ਗੱਲ ਕਰਦੇ ਹਾਂ, ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਨੇ ਧੀ ਵਿਆਹੀ ਸੇਰ ਸ਼ੱਕਰ ਪਾਈ
ਹੋ, ਹੋ।
ਤੋ ਇਹ ਜਿਹੜੀ ਲੋਕ ਗਾਥਾ ਹੈ, ਇਹ ਜੁੜੀ ਹੈ ਸਾਡੀ ਭਾਈਚਾਰਕ ਸਾਂਝ ਨਾਲ, ਜਿਹੜੀ ਅਸਲੀ ਭਾਈਚਾਰਕ ਸਾਂਝ ਹੈ। ਕੁਛ ਤਾਂ ਅੱਜ ਕੱਲ੍ਹ ਨਕਲੀ ਭਾਈਚਾਰਕ ਸਾਂਝ ਵੀ ਚੱਲ ਰਹੀ ਹੈ ਨਾ, ਕਿ ਗੁਰੂ ਘਰਾਂ ਦੇ ਵਿੱਚ ਨਮਾਜ਼ਾਂ ਪੜ੍ਹਾਓ ਤੇ ਇਹਨੂੰ ਭਾਈਚਾਰਕ ਸਾਂਝ ਕਿਹਾ ਜਾਂਦਾ। ਪਰ ਜਿਹੜੀ ਅਸਲੀ ਭਾਈਚਾਰਕ ਸਾਂਝ ਆ, ਉਹ ਦੁੱਲੇ ਭੱਟੀ ਵਾਲੇ ਨੇ ਨਿਭਾਈ। ਕਿਵੇਂ? ਜਿਸ ਵੇਲੇ ਇੱਥੇ ਅਕਬਰ ਦਾ ਰਾਜ ਸੀ 1500 ਈਸਵੀ ਦੇ ਵਿੱਚ, ਉਦੋਂ ਤੋਂ ਲੈ ਕੇ ਅੱਜ ਤੱਕ ਇਸ ਦੇਸ਼ ਦੇ ਵਿੱਚ ਵਰਤਾਰਾ ਹੋ ਰਿਹਾ ਕਿ ਸਾਡੀਆਂ ਲੜਕੀਆਂ ਨੂੰ, ਕੁਆਰੀਆਂ ਲੜਕੀਆਂ ਨੂੰ ਛੋਟੀ ਉਮਰ ਦੇ ਵਿੱਚ ਹੀ ਚੱਕ ਕੇ ਜਿਹੜਾ ਜਿਹਾਦੀਆਂ ਨੂੰ ਵੇਚ ਦਿੱਤਾ ਜਾਂਦਾ। ਉਸ ਵੇਲੇ ਵੀ ਵੇਚ ਦਿੱਤਾ ਜਾਂਦਾ ਸੀ। ਤਾਂ ਉਦੋਂ ਇਸ ਮਿੱਟੀ ਦੇ ਪੁੱਤ ਨੇ, ਫਰੀਦ ਭੱਟੀ ਦੇ ਸਪੁੱਤਰ ਨੇ, ਲੱਧੀ ਦੇ ਪੁੱਤਰ ਨੇ, ਲੱਧੀ ਦੀ ਕੁੱਖੋਂ ਜਾਏ ਨੇ, ਜਿਹੜਾ ਬੱਚੀਆਂ ਨੂੰ ਬਚਾਉਣ ਦਾ ਹੀਲਾ ਕੀਤਾ। ਸੁੰਦਰੀ ਤੇ ਮੁੰਦਰੀ ਪੰਡਿਤ ਜੀ ਦੀ ਬੇਟੀ ਸੀ, ਉਹ ਵਿਆਹ ਨਹੀਂ ਪਾ ਰਹੇ ਸੀ, ਗਰੀਬੀ ਸੀ ਘਰ ਦੇ ਵਿੱਚ। ਤਾਂ ਸਰਕਾਰ ਨੇ ਜਿਹੜਾ ਸੰਮਣ ਘੱਲ ਦਿੱਤੇ ਕਿ ਇਹ ਜਿਹੜੀਆਂ ਲੜਕੀਆਂ ਇਹ ਸਾਨੂੰ ਦੇ ਦਿਓ, ਇਹ ਜਿਹੜੀਆਂ ਜਿਹਾਦ ਵਾਸਤੇ ਅੱਗੇ ਵੇਚੀਆਂ ਜਾਣਗੀਆਂ ਮਿਡਲ ਈਸਟ ਦੇ ਵਿੱਚ। ਤਾਂ ਦੁੱਲੇ ਭੱਟੀ ਨੇ ਉਹਨਾਂ ਨੂੰ ਆਪਣੀਆਂ ਧੀਆਂ ਬਣਾ ਕੇ ਜਿਹੜਾ ਹੈ ਉਹ ਅੱਗੇ ਹਿੰਦੂ ਪਰਿਵਾਰਾਂ ਦੇ ਵਿੱਚ ਵਿਆਹੀਆਂ। ਤਾਂ ਇਹ ਅਖਾਣ ਅੱਜ ਲੋਕ ਤੱਥ ਬਣ ਗਈ, ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ। ਔਰ ਇਹ ਭੱਟੀ ਇਕੱਲੀ ਉੱਥੋਂ ਦੀ ਪਿੰਡੀ ਭੱਟੀਆਂ ਦੀ ਗੱਲ ਨਹੀਂ, ਸਾਡਾ ਬਠਿੰਡਾ, ਭਟਨੇਰ ਤੋਂ, ਰਾਜਸਥਾਨ ਤੋਂ ਲੈ ਕੇ ਬਠਿੰਡਾ, ਭੱਟੀ ਵਿੰਡਾ, ਤੇ ਇੱਥੋਂ ਲੈ ਕੇ ਰਾਵਲ ਜਿਹੜੀਆਂ ਪਿੰਡੀ ਭੱਟੀਆਂ ਲਾਹੌਰ, ਉੱਥੋਂ ਤੱਕ ਜਿਹੜਾ ਰਾਜਪੂਤਾਂ ਦਾ ਰਾਜ, ਔਰ ਭਾਵੇਂ ਉਹ ਕਿਸੇ ਵੀ ਧਰਮ ਦੇ ਹੋਣ, ਭਾਵੇਂ ਉਹ ਮੁਸਲਮਾਨ ਹੋਣ, ਹਿੰਦੂ ਹੋਣ, ਭਾਵੇਂ ਅੱਜ ਸਿੱਖ ਹੋਣ, ਇਹ ਜਿਹੜਾ ਵਰਤਾਰਾ ਜਿਹਾਦ ਦਾ ਰੋਕਿਆ ਉਹਨਾਂ ਨੇ। ਇਹ ਬੜੀ ਇਤਿਹਾਸਕ ਘਟਨਾ, ਸਾਡੇ ਪੰਜਾਬੀਆਂ ਨੂੰ ਪਤਾ ਹੋਣਾ ਚਾਹੀਦਾ, ਅਸੀਂ ਹਰ ਸਾਲ ਮਨਾਉਂਦੇ ਹਾਂ। ਔਰ ਵੱਡੀ ਗੱਲ, ਉਧਰਲੇ ਪੰਜਾਬ 'ਚ ਮੁਸਲਮਾਨ ਬੱਬਰ ਸ਼ੇਰ ਦੀ ਗਾਥਾ ਵਾਲੀ ਜਿਹੜਾ ਇਹ ਤਿਉਹਾਰ ਹੈ, ਉਹ ਬੰਦ ਕਰ ਦਿੱਤਾ ਗਿਆ, ਕਿਉਂਕਿ ਉਹ ਸ਼ਰੀਅਤ ਨੂੰ ਰਾਸ ਨਹੀਂ ਆਉਂਦਾ। ਤਾਂ ਸਾਨੂੰ ਸਮਝਣਾ ਪਊਗਾ, ਜਦੋਂ ਪ੍ਰਧਾਨ ਮੰਤਰੀ ਮੋਦੀ ਇਹ ਗੱਲ ਕਹਿੰਦੇ, सबका साथ, सबका विश्वास, सबका साथ, सबका विश्वास, ਸਬਕਾ ਵਿਕਾਸ। ਤੇ ਉਹਦੇ 'ਚ ਜਿਹੜੀ ਇਹ ਗੱਲ ਹੁੰਦੀ, ਸਾਨੂੰ ਸਮਝਣਾ ਪੈਣਾ, ਜਿਹੜੇ ਇਸ ਭਾਰਤੀ ਕੰਟੀਨੈਂਟ ਦੇ ਜਿਹੜੇ ਸਾਡੇ ਮੁਸਲਮਾਨ ਹੀਰੋ ਆ, ਅਬਦੁਲ ਕਲਾਮ ਜੀ, ਦੁੱਲਾ ਭੱਟੀ ਜੀ, ਬਿਸਮਿੱਲਾ ਖਾਨ ਜੀ, ਇਹ ਬੜੇ ਸਾਡੇ ਜਿਹੜੇ ਲੀਜੈਂਡਰੀ ਹੀਰੋ ਆ, ਉਹਨਾਂ ਦਾ ਸਨਮਾਨ ਭਾਰਤ ਕਰਦਾ। ਔਰ ਇਹ ਬਹੁਤ ਵੱਡੀ ਗੱਲ ਹੈ, ਇੱਕ ਮੁਸਲਮਾਨ ਹੀਰੋ ਦੇ ਨਾਂ ਤੇ ਆਪਾਂ ਲੋਹੜੀ ਮਨਾਉਣੇ ਆ ਔਰ ਸਾਡੇ ਪੰਜਾਬੀ ਹੀਰੋ ਦੇ ਨਾਂ ਤੇ ਅਸੀਂ ਲੋਹੜੀ ਮਨਾਉਣੇ ਆ। ਸਾਰਿਆਂ ਨੂੰ ਇਹ ਲੋਹੜੀ ਮੁਬਾਰਕ ਔਰ ਸਾਰਿਆਂ ਨੂੰ ਜਿਹੜਾ ਮਕਰ ਸੰਕ੍ਰਾਂਤੀ ਦੀਆਂ ਮੁਬਾਰਕਾਂ, ਸਾਰਿਆਂ ਨੂੰ ਕੱਲ੍ਹ ਨੂੰ ਆਉਣ ਵਾਲੇ ਮਾਘੀ ਦੀਆਂ ਮੁਬਾਰਕਾਂ। ਮਾਘੀ ਤੇ ਆਪਾਂ ਦੁਬਾਰਾ ਗੱਲ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।